ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇਹਨਾਂ ਦੇ ਸਤਿਕਾਰਯੋਗ ਭਰਾਤਾ ਕੈਪਟਨ ਹਰਚਰਨ ਸਿੰਘ ਜੀ ਰੋਡੇ, ਭਾਵੇਂ ਸਿਹਤ ਇਜਾਜ਼ਤ ਨਹੀਂ ਦੇ ਰਹੀ, ਫਿਰ ਵੀ ਸਾਰੀ ਸੰਗਤ ਦਾ ਪਿਆਰ ਦੇਖ ਕੇ ਉਹਨਾਂ ਦੇ ਮਨ 'ਚ ਹੈ ਕਿ ਮੈਂ ਵੀ ਸੰਗਤ ਨੂੰ ਫਤਿਹ ਬੁਲਾਉਣੀ ਹੈ। ਸਟੇਜ ਦੇ ਉੱਤੇ ਆਏ ਨੇ, ਆਓ ਉਹਨਾਂ ਦਾ ਸਤਿਕਾਰ ਕਰਦੇ ਹੋਏ ਆਪਾਂ ਜੈਕਾਰਾ ਬੁਲਾਈਏ ਤੇ 1 ਮਿੰਟ ਵਾਸਤੇ ਉਹ ਸੰਗਤਾਂ ਦੇ ਦਰਸ਼ਨ ਵੀ ਕਰਨਗੇ। ਕੈਪਟਨ ਹਰਚਰਨ ਸਿੰਘ ਜੀ ਰੋਡੇ, ਆਓ ਉਹਨਾਂ ਦਾ ਸਤਿਕਾਰ ਕਰਦੇ ਹੋਏ ਜੈਕਾਰਾ ਬੁਲਾਈਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਂਦਾ ਮੈਨੂੰ ਹੱਲੇ ਦਾ ਪਹਿਲਾਂ ਕਹਿ ਦਿੱਤਾ ਸੰਤਾਂ ਨੇ। ਬਾਪੂ ਆਂਦਾ ਮੈਨੂੰ ਪਹਿਲਾਂ ਕਹਿ ਦਿੱਤਾ ਸੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸੰਤ ਮਹਾਪੁਰਸ਼, ਕੋਨੇ ਕੋਨੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆਈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜੀ ਬਾਈ ਵੀ ਮੇਰੇ ਤੇ ਬਹੁਤ ਤਗੜਾ ਹੱਲਾ ਹੋਣਾ, ਹਮਲਾ ਹੋਣਾ।
ਮੈਂ ਪਰਿਵਾਰ ਵੱਲੋਂ, ਨਗਰ ਵੱਲੋਂ, ਸੰਗਤ ਵੱਲੋਂ ਮੈਂ ਸੰਗਤ ਨੂੰ ਹਾਰਦਿਕ ਸਵਾਗਤ ਕਰਦਾ, ਜੀ ਆਇਆਂ ਕਹਿਣਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਉਹ ਵਡ ਭਾਗੀ ਪਾਏ। ਮੇਰੀ ਗੱਲ ਸੁਣ ਲਿਓ, ਪੌੜੀ, ਪੌੜੀ ਤੋਂ ਬਗੈਰ ਉੱਤੇ ਨਹੀਂ ਚੜਿਆ ਜਾਂਦਾ। ਇਹ ਜਿਹੜੇ ਬੈਠੇ ਆ ਮਹਾਪੁਰਸ਼, ਮੈਂ ਤਾਂਘ ਦੇ ਨਾਲ ਲੇਟ ਹੋ ਗਿਆ। ਮੁੰਡੇ ਕਹਿੰਦੇ ਗਰਮੀ ਆ, ਮੈਂ ਕਿਹਾ ਮੈਂ ਜਾਣਾ। ਉਹ ਮਹਾਪੁਰਸ਼ੋ, ਮਿਹਰ ਕਰ ਦਿਓ, ਤੁਹਾਡੇ ਕੋਲੇ ਪੌੜੀ ਤੇ ਮਾਲਕ ਹੈ ਤੁਸੀਂ। ਸੋ ਕੋਨੇ ਕੋਨੇ ਤੋਂ ਮਹਾਪੁਰਸ਼ਾਂ ਨੇ ਕਿਰਪਾ ਕਰ ਦਿੱਤੀ। ਸਿੰਘ ਸਾਹਿਬ ਵੀ ਜਸਵੀਰ ਸਿੰਘ ਜੀ ਜੋ ਮੇਰੇ ਭਤੀਜੇ ਨੇ, ਤੇ ਉਹਨਾਂ ਨੇ ਕੋਨੇ ਕੋਨੇ ਤੇ ਜਾ ਕੇ ਮੇਰੇ ਮਨ ਚ ਸੀ ਭਾਈ ਅਮੀਰ ਸਿੰਘ ਟਕਸਾਲ ਵਾਲਿਆਂ ਦਾ ਨਾਂ ਨਹੀਂ ਆਇਆ, ਪਰ ਮੈਂ ਦਰਸ਼ਨ ਕਰ ਲਏ ਇੱਥੇ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੰਤ ਜਰਨੈਲ ਸਿੰਘ 2 ਜੂਨ 1947 ਬਾਬਾ ਜੋਗਿੰਦਰ ਸਿੰਘ ਜੀ ਦੇ ਗ੍ਰਹਿ ਵਿੱਚ ਮਾਤਾ ਨਿਹਾਲ ਕੌਰ ਦੀ ਕੁੱਖੋਂ ਰੋਡੇ ਪਿੰਡ ਵਿੱਚ ਜਨਮ ਲਿਆ, ਜਿੱਥੇ ਸੰਤ ਖਾਲਸਾ ਗੁਰਦੁਆਰਾ ਬਣਿਆ, ਉਹ ਸਾਡਾ ਘਰ ਸੀ। ਸੰਤ ਜਰਨੈਲ ਸਿੰਘ ਜੀ ਦਾਤਾ, ਭਗਤ, ਸੂਰਮਾ, ਇਹ ਤਿੰਨੇ ਗੱਲਾਂ ਉਹਨਾਂ ਦੇ ਵਿੱਚ ਸੀ ਤੇ ਉਹਨਾਂ ਨੇ ਭਗਤੀ ਕੀਤੀ। ਅੱਜ ਮੈਨੂੰ ਖੁਸ਼ੀ ਆ, ਕਿ ਅੱਜ ਗੁਰੂ ਨਾਨਕ ਮਿਸ਼ਨ ਨੇ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਉਹ ਨਾਮ ਜਪਣ ਵਾਲੇ ਮਹਾਪੁਰਸ਼ ਸਟੇਜ ਤੇ ਸੁਸ਼ੋਭਿਤ ਹੈ। ਕਿਰਤ ਕਰਨ ਵਾਲੇ ਕਿਸਾਨ ਯੂਨੀਅਨ ਤੇ ਹੋਰ ਮਜ਼ਦੂਰ ਜਿਹੜੇ ਨਾਲ ਕੰਮ ਕਰਦੇ ਆ, ਦਰਜਾ ਬਦਰਜਾ ਜਥੇਬੰਦੀਆਂ, ਕਿਰਤ ਕਰਨ ਵਾਲੇ, ਸੇਵਾ ਕਰਨ ਵਾਲੇ ਇੱਥੇ ਆਏ ਆ। ਇਹ ਬਹੁਤ ਵੱਡੀ ਫੁਲਵਾੜੀ ਆ। ਮੈਂ ਇੱਕ ਬੇਨਤੀ ਕਰਨ ਆਇਆ, ਸਿੰਘੋ, ਤੁਹਾਡੀ ਗੱਲ ਨਹੀਂ ਕੋਈ ਸੁਣਦਾ। ਕਿਉਂ ਕਿ ਤੁਸੀਂ ਵੱਖਰੇ ਵੱਖਰੇ ਤੁਰੇ ਫਿਰਦੇ, ਤੁਸੀਂ ਕੋਈ ਗੱਲ ਇੱਕ ਥਾਂ ਨਹੀਂ ਲਿਆਉਂਦੇ, ਨਾ ਅਕਾਲ ਤਖਤ, ਨਾ ਟਕਸਾਲ, ਨਾ ਕੋਈ ਇੱਕ। ਇਹ ਕੀ ਹੋ ਗਿਆ? ਉਹ ਮੈਨੂੰ ਤਾਂ ਬਹੁਤ ਪਤਾ ਹੈ, ਜਦੋਂ ਮੈਂ ਐਮਰਜੈਂਸੀ ਵਿੱਚ ਮੋਰਚਾ ਲੱਗਾ, ਸਰਕਾਰ ਦੇ ਨੱਕ 'ਚ ਦਮ ਲਿਆਂਦਾ ਸੀ, ਜੇਲ੍ਹਾਂ ਭਰਤੀਆਂ, ਕੌਮ ਇਕੱਠੀ ਹੋ ਗਈ। 12 ਮਿਸਲਾਂ ਵੀ ਕਿਸੇ ਮੁੱਦੇ ਤੇ ਇਕੱਠੀਆਂ ਹੋ ਜਾਂਦੀਆਂ ਸੀ। ਉਹ ਤੁਹਾਨੂੰ ਕੀ ਹੋ ਗਿਆ? ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਤੁਹਾਡੀ ਗੱਲ ਨਹੀਂ ਕੋਈ ਸੁਣਦਾ। ਉਹ ਜੇਲ੍ਹਾਂ 'ਚ ਸੜ ਰਹੇ ਓਏ ਪੁੱਤਰ, ਜੇਲ੍ਹਾਂ 'ਚ ਧਰਮੀ ਫੌਜੀ ਲੜਾਈ 'ਚ ਨਹੀਂ ਭੱਜੇ ਸੀ, ਉਹ ਤਾਂ ਆਪਦੇ ਇਸ਼ਟ ਲਈ ਆਏ ਸੀ। ਉਹ ਸੈਂਟਰ ਵਾਲਿਓ ਬੇਈਮਾਨੋ, ਤੁਸੀਂ ਉਹਨਾਂ ਨੂੰ ਇੰਨੀਆਂ ਸਜ਼ਾਵਾਂ ਦੇ ਦਿੱਤੀਆਂ। ਉਹ ਅੱਜ ਤੁਸੀਂ ਬਾਰਡਰ ਤੇ, ਉਹ ਅਟਾਰੀ ਬਾਰਡਰ ਤੇ ਜੈਕਾਰਾ ਨਹੀਂ ਸੱਦ ਸਕਦਾ। ਉਹ ਜੈਕਾਰਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਸਾਂਝਾ ਕੋਈ ਬੋਲੇ ਉੱਥੇ ਨਹੀਂ। ਫੌਜ ਵਿੱਚੋਂ ਅੰਮ੍ਰਿਤ ਛਕਾਇਆ ਜਾਂਦਾ। ਉਹ ਤੁਸੀਂ ਕਿੱਥੇ ਬੈਠੇ ਹੋ? ਤੁਹਾਡੀ ਕੌਮ ਨੂੰ ਖੋਰਾ ਲੱਗ ਰਿਹਾ। ਉਹ ਸੰਤਾਂ ਨੇ ਇਹ ਗੱਲ ਲੈ ਕੇ ਸ਼ੁਰੂ ਕੀਤਾ ਸੀ, ਆਪਦੀ ਜ਼ਿੰਦਗੀ ਲਾਤੀ। ਹੁਣ ਮੈਂ ਗੱਲ ਕਹਿ ਕੇ ਸਮਾਪਤੀ ਕਰਨੀ। ਸੰਤ ਭਵਿੱਖ ਦੀਆਂ ਗੱਲਾਂ ਦੱਸਦੇ ਸੀ। ਅਸੀਂ ਖਡੂਰ ਸਾਹਿਬ ਸੰਤਾਂ ਨੂੰ ਮਿਲਣ ਗਏ, ਉਹ ਰਾਤ ਨੂੰ ਗੱਲਾਂ ਕੀਤੀਆਂ। ਮੈਨੂੰ ਕਹਿੰਦਾ, ਫੌਜੀ ਭਾਈ, ਮੇਰੇ ਤੇ 1.25 ਲੱਖ ਦਾ ਘੇਰਾ ਪਊ। ਇਹ ਬਹੁਤ ਪਹਿਲਾਂ, ਹਮਲੇ ਤੋਂ ਪਹਿਲਾਂ ਦੀ ਗੱਲ ਆ। ਉਹ ਮੈਂ ਕਿਹਾ ਜੀ, ਐਨੀ ਤਾਂ ਫੌਜ ਖੜ ਹੀ ਨਹੀਂ ਸਕਦੀ। ਤੁਹਾਨੂੰ ਕੀ? ਮੈਨੂੰ ਕਹਿੰਦਾ, ਤੇਰੇ ਜਲੰਧਰ ਸ਼ਹਿਰ ਤੋਂ ਦੀ ਜਿਉਂਦੇ ਜਾਣਗੇ।
ਖੂਨ ਦੇ ਨਾਲ ਤੂੰ ਦੇਖੇਗਾ। ਉਹ ਮੈਂ ਅੱਖਾਂ ਨਾਲ ਗੱਲਾਂ ਦੇਖ ਲਈਆਂ, ਉਹ ਅੱਖਾਂ ਨਾਲ ਗੱਲਾਂ ਦੇਖ ਲਈਆਂ। ਗੱਲਾਂ ਬਹੁਤ ਹੈ, ਪਰ ਮਹਾਨ ਸ਼ਖਸੀਅਤਾਂ ਦੇ ਵਿੱਚ ਮੈਂ ਇੱਕ ਬੇਵਕੂਫ ਆਦਮੀ ਉਹਨਾਂ ਦਾ ਟਾਈਮ ਖਰਾਬ ਨਹੀਂ ਕਰਨਾ ਚਾਹੁੰਦਾ। ਇੱਥੇ ਸਾਡੇ ਪੁਰਾਣੇ ਜਿਹੜੇ ਚੱਲੇ ਬਾਬਾ ਜੀ ਦੇ ਨਾਲ, ਉਹ ਵੀ ਬੈਠੇ ਆ, ਐਮਪੀ ਸਾਹਿਬ ਬੈਠੇ ਫੰਡ ਵਾਲੇ। ਉਹ ਮਲੋਆ, ਉਹ ਮਲੋਆ ਸਾਹਿਬ, ਤਿੰਨ ਤੇਰੇ ਪਰਿਵਾਰ ਦੇ ਬਾਬੇ ਨੇ ਐਮਪੀ ਬਣਾ ਤੇ। ਉਹ ਬਿਮਲ ਕੌਰ ਖਾਲਸਾ ਤੇ ਤੇਰੇ ਬਾਬਾ ਜੀ ਤੇ ਤੀਜਾ ਤੂੰ। ਉਹ ਵੇਖੋ, ਕਦਰ ਕਰੋ, ਪੰਥ ਦੇ ਲੇਖੇ ਲਾ ਦਿਓ ਸਰੀਰ ਨੂੰ, ਫੇਰ ਹੀ ਫਾਇਦਾ ਹੋਊ ਸਾਰੀ ਸੰਗਤ ਦਾ। ਉਹ ਬਾਬਾ ਮਹਾਂਪੁਰਸ਼ੋ, ਮੇਰੇ ਤੇ ਕਿਰਪਾ ਕਰ ਦਿਓ, ਮੇਰੀ ਲਿਵ ਬਾਣੀ ਨਾ ਲਵਾ ਦਿਓ, ਮੈਨੂੰ ਤੰਦਰੁਸਤੀ ਬਖਸ਼ ਦਿਓ। ਅਰਦਾਸ ਕਰੋ, ਤੁਹਾਡੀ ਅਰਦਾਸ ਪੂਰੀ ਹੋ ਜਾਂਦੀ ਆ। ਸਾਰੀ ਸੰਗਤ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।